ਫੜ ਲੈ ਗੁੱਟ, ਗੁੱਟ ਫੜ ਉਹਦਾ।
ਡਰੀ ਕਾਹਦੇ ਜਾਂਦਾ?
ਤੂੰ ਵੀ ਨਾਲ ਹੋ ਜਾ, ਹੈਂ, ਨਾਲ ਹੋ ਜਾ।
ਆ ਜਾਓ।
ਭੱਜਣੀ ਤੁਸੀਂ ਤਾਂ ਮੇਰੇ ਵਾਲੀ ਹੋ।
ਇਹ ਲੋਕਾਂ ਵਾਸਤੇ।
ਹਜੇ ਪਰਮ ਔਰ ਬਾਬਾ ਦੇ ਬਾਰੇ ਹਜੇ ਹੋਰ ਆਪਾਂ ਕਲੈਰਿਟੀ ਲੈ ਰਹੇ ਹਾਂ ਕਿਹੜੇ ਬੰਦੇ ਹੈਗੇ ਨੇ, ਬਟ ਇਹ ਦੋ ਬੰਦੇ ਤੇ ਆਈਡੈਂਟੀਫਾਈਡ ਹੈਗੇ, ਇਹਨਾਂ ਦੇ ਪਿੰਡ ਵੀ ਸਾਨੂੰ ਪਤਾ ਹੈਗੇ। ਔਰ ਜਿਹੜਾ ਆਪ ਹੈਗਾ ਮਾਣਾ ਵੀ ਹੈਗਾ, he is also criminal, ਇੱਥੇ ਮਰਡਰ ਕਰਕੇ ਗਿਆ ਹੋਇਆ ਆਪਣੇ ਪਿੰਡ ਵਿੱਚ ਹੀ। ਤਰੀਕ ਨੂੰ ਇਹਨੇ ਰੈਕੀ ਕੀਤੀ ਹੈਗੀ ਹੈ ਔਰ ਅੱਗੇ ਇਹ ਹੁਣ ਵਾਰਦਾਤ ਕਰਨ ਨੂੰ ਫਿਰਦਾ ਸੀਗਾ, ਜੋ ਕਿ ਸਾਡੀ ਟੀਮ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਹੈਗਾ ਇਹਨੂੰ ਗ੍ਰਿਫਤਾਰ ਕਰਕੇ ਔਰ ਜਿਹੜਾ ਹੈਗਾ ਇਹਨੂੰ ਆਪਾਂ ਹੁਣ ਹਸਪਤਾਲ ਵਿੱਚ ਐਡਮਿਟ ਹੈਗਾ ਗੋਲੀ ਲੱਗਣ ਤੋਂ ਬਾਅਦ।
Sir, weapon legal?
ਇਹ ਸਾਰੇ ਇਲੀਗਲ ਵੈਪਨ ਹੈਗੇ ਨੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੈਗਾ ਕਿ ਤਿੰਨ ਪਿਸਟਲ 32 ਬੋਰ ਦੇ ਹੈਗੇ ਨੇ ਔਰ ਇੱਕ ਕੰਟਰੀ ਮੇਡ ਵੈਪਨ ਹੈਗਾ 315 ਬੋਰ ਦਾ। ਇਹ ਸਾਰੇ ਇਲੀਗਲ ਵੈਪਨ ਹੈਗੇ ਨੇ ਔਰ ਇਹਨਾਂ ਦੇ ਰਿਗਾਰਡਿੰਗ ਕਿੱਥੋਂ ਇਹ ਵੈਪਨ ਲੈ ਕਰਕੇ ਆਏ ਹੈਗੇ ਨੇ, ਉਹ ਸਾਰੀ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਉਹ ਆਪਾਂ ਕਰ ਰਹੇ, because ਜਿਹੜੇ ਬਾਹਰ ਬੈਠੀ ਐਂਟੀਟੀਜ਼ ਹੈਗੀਆਂ ਨੇ, ਆਹੀ ਇਹਨਾਂ ਨੂੰ ਵੈਪਨ ਪ੍ਰੋਵਾਈਡ ਕਰਾਉਂਦੇ। ਜਿਹੜਾ ਮਾਣਾ ਹੈਗਾ ਬੇਸਿਕਲੀ ਗ੍ਰੀਸ ਵਿੱਚ ਬੈਠਾ ਹੋਇਆ, ਉਹਨੇ ਵੈਪਨ ਪ੍ਰੋਵਾਈਡ ਕਰਾਏ ਸੀ ਕਿ ਹੁਣ ਉਹ ਅੱਗੇ ਕਿਸ ਲਿੰਕੇਜ ਦੇ ਥਰੂ ਕਰਾਏ ਸੀਗੇ, ਉਹਦੀ ਤਫਤੀਸ਼ ਆਪਾਂ ਕਰਾਂਗੇ।
ਸਰ, ਉਹਨੂੰ
ਕਰਨਵੀਰ ਸਿੰਘ ਕਨਵਾ ਹੈਗਾ, ਇਹ ਕ੍ਰਿਮੀਨਲ ਪ੍ਰਵਿਰਤੀ ਦਾ ਬੰਦਾ ਹੈਗਾ। ਪਹਿਲਾਂ ਵੀ ਦੋ ਮਰਡਰ ਜਿਹੜੇ ਹੈਗੇ ਨੇ ਇਹਨਾਂ ਨੇ ਕੀਤੇ ਹੈਗੇ ਨੇ। ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਇੱਕ ਪਹਿਲਾ ਕੇਸ ਜਿਹੜਾ ਹੈਗਾ 286 ਨੰਬਰ 2025 ਦਾ ਹੈਗਾ, ਇਹ ਥਾਣਾ ਟਾਂਡਾ ਦਾ ਹੈਗਾ, ਜਿਹਦੇ ਵਿੱਚ ਇਹਨਾਂ ਨੇ ਇੱਕ ਬੰਦਾ ਹੈਗਾ ਉਹਨੂੰ ਬਿੱਲਾ ਕਰਕੇ ਹੈਗਾ, ਬਲਜੀਤ ਸਿੰਘ ਬਿੱਲਾ, ਉਹਨੂੰ ਮਾਰਿਆ ਸੀਗਾ। ਔਰ ਦੂਜਾ ਕਤਲ ਕੇਸ ਜਿਹੜਾ ਹੈਗਾ ਉਹ FIR number 70 ਹੈਗੀ ਹੈ, ਆ ਪੋਜੇਵਾਲ ਥਾਣੇ ਦੀ ਹੈਗੀ ਹੈ, ਜਿਹਦੇ ਵਿੱਚ ਵੀ ਇਹਨਾਂ ਨੇ ਇੱਕ ਬੰਦੇ ਨੂੰ ਕਤਲ ਕੀਤਾ ਸੀਗਾ, ਜਿਹਦੇ ਵਿੱਚ ਇਹ ਜਿਹੜਾ ਹੈਗਾ ਦੋਨੋਂ ਕੇਸਸ ਵਾਂਟਡ ਸੀਗਾ। ਔਰ ਇਸ ਤੋਂ ਇਲਾਵਾ ਇੱਕ ਫਾਇਰਿੰਗ ਦਾ ਵੀ ਇਨਸੀਡੈਂਟ ਇਹਨਾਂ ਨੇ ਕੀਤਾ ਹੈਗਾ, ਕਿਉਂਕਿ ਇਹ ਪਿੱਛੋਂ ਗੈਂਗਸਟਰਾਂ ਨਾਲ ਜੁੜੇ ਹੋਏ ਨੇ, ਇਸ ਕਰਕੇ ਜਿਹੜੀ ਐਕਸਟੋਰਸ਼ਨ ਜਾਂ ਦੂਜੀ ਰਿਲੇਟਡ ਫਾਇਰਿੰਗ ਇਨਸੀਡੈਂਟ ਹੁੰਦੀਆਂ ਨੇ, ਉਹਦੇ ਵਿੱਚ ਵੀ ਇਹ ਬੰਦੇ ਨੇ ਬਲਾਚੌਰ ਵਿੱਚ ਇੱਕ ਫਾਇਰਿੰਗ ਕੀਤੀ ਸੀਗੀ।
ਸਰ, ਇੱਕ ਇਹ ਦੱਸੋ ਜਿਹੜਾ ਰਣਜੀਤ
ਇਹ ਪਿੱਛੇ ਆਇਆ ਹੋਇਆ ਸੀਗਾ, ਹੁਣ ਇਹ ਵਾਪਸ ਚਲਾ ਗਿਆ ਹੈਗਾ। ਬਾਕੀ ਜਿਹੜੀ ਹੈਗੀ ਹੋਰ ਜਿਹੜੀ ਤਫਤੀਸ਼ ਹੈਗੀ ਉਹ ਕੀਤੀ ਜਾ ਰਹੀ ਹੈ ਇਸ
ਸਰ, ਕੀ ਇਹ ਰੇਕੀ
ਜ਼ਿਲ੍ਹਾ ਪੁਲਿਸ ਨੂੰ ਕਾਫੀ ਵੱਡੀ ਸਫਲਤਾ ਹਾਸਿਲ ਹੋਈ ਹੈਗੀ ਹੈ। ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਕੁਝ ਬੰਦੇ ਹੈਗੇ ਨੇ ਜਿਹੜੇ ਕਿ ਇੱਕ ਇਟਲੀ ਬੇਸਡ ਸਾਡੇ ਰਣਜੀਤ ਸਿੰਘ ਹੈਗੇ, ਜਿਨ੍ਹਾਂ ਨੂੰ ਟਾਰਗੇਟ ਕਰਨਾ ਚਾਹੁੰਦੇ ਹੈਗੇ ਨੇ, ਉਹਨਾਂ ਦੇ ਘਰ ਵਿੱਚ ਲੁੱਟ ਵੀ ਕਰਨਾ ਚਾਹੁੰਦੇ ਤੇ ਮਾਰਨ ਦੀ ਨੀਅਤ ਨਾਲ ਜਾਣਾ ਚਾਹੁੰਦੇ ਹੈਗੇ ਨੇ। ਉਸ ਰਿਗਾਰਡਿੰਗ ਸਾਡੀ ਟੀਮ ਜਿਹੜੀ ਹੈਗੀ ਨਾ ਐਸਪੀਡੀ ਸਾਹਿਬ ਦੀ ਸੁਪਰਵਿਜ਼ਨ ਵਿੱਚ, ਨਾਲ ਡੀਐਸਪੀ ਸਾਹਿਬ ਆਪਣੇ ਇਨਵੈਸਟੀਗੇਸ਼ਨ ਹੈਗੇ ਨੇ, ਡੀਐਸਪੀ ਐਨਡੀਪੀਐਸ ਹੈਗੇ, ਇਹਨਾਂ ਦੇ ਨਾਲ ਦੋ ਟੀਮਸ ਜਿਹੜੀਆਂ ਬਣਾਈਆਂ ਗਈਆਂ, ਸਪੈਸ਼ਲ ਬ੍ਰਾਂਚ ਦੀ ਤੇ ਨਾਲ ਸੀਆਈਏ ਦੀ।
ਉਹਨਾਂ ਨੇ ਕਾਫੀ ਚੰਗਾ ਕੰਮ ਕੀਤਾ ਹੈਗਾ ਔਰ ਜਿਹੜੇ ਪੰਜ ਬੰਦੇ ਸੀਗੇ ਉਹਨਾਂ ਨੂੰ ਗ੍ਰਿਫਤਾਰ ਕੀਤਾ, ਜਿਹਦੇ ਚ ਮੇਨ ਬੰਦਾ ਜਿਹੜਾ ਹੈਗਾ ਉਹ ਕਰਨਵੀਰ ਸਿੰਘ ਕਨਵਾ ਹੈਗਾ। ਇਹ ਪਹਿਲਾਂ ਵੀ ਦੋ ਮਰਡਰ ਵਿੱਚ ਇਨਵੋਲਵਡ ਰਿਹਾ ਹੈਗਾ ਤੇ ਇੱਕ ਫਾਇਰਿੰਗ ਦਾ ਇਨਸੀਡੈਂਟ ਹੈਗਾ। ਇਹ ਸਾਰੇ ਕੇਸਸ ਜਿਹੜੇ ਹੈਗੇ ਨੇ ਹੁਸ਼ਿਆਰਪੁਰ ਨਾਲ ਰਿਲੇਟਡ ਹੈਗੇ ਨੇ, ਜਿਹਦੇ ਵਿੱਚ ਇਹਦੀ ਇਨਵੋਲਵਮੈਂਟ ਹੁਸ਼ਿਆਰਪੁਰ ਤੇ ਨਵਾਂ ਸ਼ਹਿਰ ਦੇ ਨਾਲ, ਉਹਦੇ ਵਿੱਚ ਇਹਦੀ ਇਨਵੋਲਵਮੈਂਟ ਰਹੀ ਹੈਗੀ ਹੈ ਔਰ ਕਾਫੀ ਟਾਈਮ ਤੋਂ ਭਗੌੜਾ ਸੀਗਾ ਔਰ ਸਾਡੀ ਪੁਲਿਸ ਨੇ ਇਹਨੂੰ ਗ੍ਰਿਫਤਾਰ ਕੀਤਾ ਤੇ ਨਾਲ ਇਹਦੇ ਜਿਹੜੇ ਚਾਰ ਸਾਥੀ ਹੈਗੇ ਨੇ, ਆਕਾਸ਼ ਰਾਣਾ, ਵੰਸ਼ ਸੂਰੀ, ਗੁਰਕਮਲ ਸਿੰਘ ਕਮਲ ਤੇ ਕਰਨਵੀਰ ਸਿੰਘ ਭਈਆ, ਇਹਨਾਂ ਸਾਰਿਆਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਕੋਲੋਂ ਚਾਰ ਵੈਪਨ ਤੇ ਮੈਗਜ਼ੀਨਸ ਤੇ ਹੋਰ ਲਾਈਵ ਰਾਉਂਡ ਜਿਹੜੇ ਹੈਗੇ ਨੇ ਉਹ ਰਿਕਵਰ ਕੀਤੇ ਗਏ ਨੇ ਔਰ ਉਸ ਦੇ ਨਾਲ ਹੀ ਜਿਹੜੀ ਇਹ ਸਾਜ਼ਿਸ਼ ਸੀਗੀ ਉਹਦਾ ਪਰਦਾਫਾਸ਼ ਕੀਤਾ ਹੈਗਾ। ਜਦੋਂ ਇਹਦੀ ਪ੍ਰੀਲਿਮਿਨਰੀ ਆਪਾਂ ਇਨਵੈਸਟੀਗੇਸ਼ਨ ਕੀਤੀ ਹੈ, ਪੁੱਛਗਿੱਛ 'ਚ ਸਾਨੂੰ ਇਹ ਸਾਹਮਣੇ ਆਇਆ ਹੈਗਾ ਕਿ ਜਿਹੜਾ ਇਹ ਇਟਲੀ ਬੇਸਡ ਸਾਡਾ ਰਣਜੀਤ ਸਿੰਘ ਹੈ, ਉਹ ਉੱਥੇ ਇੱਕ ਗੁਰਦੁਆਰਾ ਹੈਗਾ ਕਲਗੀਧਰ, ਉਹਦੇ ਵਿੱਚ ਬਤੌਰ ਮੈਨੇਜਰ ਹੈ ਔਰ ਉੱਥੇ ਉਹ ਪ੍ਰਬੰਧਕ ਕਮੇਟੀ 'ਚ ਹੈਗੇ। ਔਰ ਪਿਛਲੇ ਦਿਨਾਂ ਵਿੱਚ ਕੁਝ ਉੱਥੇ ਇਨਸੀਡੈਂਟ ਹੋਏ ਸੀਗੇ ਜਦੋਂ ਖਾਲਿਸਤਾਨੀ ਗਤੀਵਿਧੀਆਂ ਕਰਨ ਵਾਲਿਆਂ ਨੂੰ ਇਹਨੇ ਅਪੋਜ਼ ਕੀਤਾ ਸੀਗਾ। ਤੇ ਜਿਹੜੇ ਖਾਲਿਸਤਾਨੀ ਬੇਸਡ ਐਂਟੀਟੀਜ਼ ਹੈਗੀਆਂ ਨੇ ਇਟਲੀ ਦੀਆਂ, ਉਹਦੇ ਵਿੱਚ ਦੋ ਮੇਨ ਹੈਗੇ ਨੇ, ਬਾਬਾ ਤੇ ਪਰਮ। ਇਹਨਾਂ ਦਾ ਹਜੇ ਆਪਾਂ ਵਰਕਆਊਟ ਕਰ ਰਹੇ ਹਾਂ ਕਿ ਇਹ ਕਿਹੜੇ ਬੰਦੇ ਹੈਗੇ ਨੇ। ਇਹਨਾਂ ਨੇ ਅੱਗੇ ਦੁਬਈ ਵਿੱਚ ਦੋ ਬੰਦੇ ਹੈਗੇ ਨੇ, ਇੱਕ ਲੱਭੂ ਕਰਕੇ ਹੈਗਾ, ਮਾਣਾ ਹੈਗਾ, ਲਵਪ੍ਰੀਤ ਸਿੰਘ ਲੱਭੂ ਤੇ ਇੱਕ ਮਾਣਾ। ਇਹਨਾਂ ਨੂੰ ਕੰਮ ਦਿੱਤਾ ਸੀਗਾ ਕਿ ਰਣਜੀਤ ਨੂੰ ਟਾਰਗੇਟ ਕਰਕੇ ਮਾਰਿਆ ਜਾਵੇ, ਕਿਉਂਕਿ ਇਹਦੇ ਵਿੱਚ ਖਾਲਿਸਤਾਨੀ ਗਤੀਵਿਧੀਆਂ ਦਾ ਸਾਹਮਣੇ ਆਇਆ ਹੈਗਾ ਮਾਮਲਾ ਤੇ ਵੈਪਨ ਵਗੈਰਾ ਇਸਤੇਮਾਲ ਹੋਏ ਹੈਗੇ ਨੇ। ਇਸ ਕਰਕੇ ਇਹਦੇ ਚ ਆਪਾਂ ਯੂਆਪਾ ਜਿਹੜਾ ਹੈਗਾ, ਜਿਹੜੀ ਅਨਲੌਫੁਲ ਐਕਟੀਵਿਟੀਜ਼ ਪ੍ਰੀਵੈਂਸ਼ਨ ਐਕਟ ਹੈਗਾ, ਉਹਦਾ ਵੀ ਵਾਧਾ ਜੁਰਮ ਕੀਤਾ ਹੈਗਾ। ਤੇ ਜਦੋਂ ਰਾਤ ਨੂੰ ਇਹਨਾਂ ਨੂੰ ਫੜਨ ਸਾਡੀ ਪੁਲਿਸ ਪਾਰਟੀ ਉੱਥੇ ਗਈ ਹੈ ਤਾਂ ਕ੍ਰਾਸ ਫਾਇਰਿੰਗ ਹੋਈ ਹੈ। ਪਹਿਲਾਂ ਸਾਡੀ ਪੁਲਿਸ ਵੱਲੋਂ ਇਹਨਾਂ ਨੂੰ ਸਰੈਂਡਰ ਕਰਨ ਨੂੰ ਕਿਹਾ ਗਿਆ, ਬਟ ਇਹਨਾਂ ਨੇ ਸਰੈਂਡਰ ਕਰਨ ਦੀ ਬਜਾਏ ਗੋਲੀਆਂ ਚਲਾਈਆਂ ਸਾਡੀ ਪਾਰਟੀ ਤੇ। ਇੰਸਪੈਕਟਰ ਰਾਹੁਲ ਜਿਹੜੇ ਕਿ ਸੀਆਈਏ ਇੰਚਾਰਜ ਹੈਗੇ, ਉਹਨਾਂ ਵੱਲੋਂ ਰਿਟੈਲੀਏਟਰੀ ਫਾਇਰ ਕੀਤਾ ਗਿਆ। ਦੋ ਰਾਉਂਡ ਜਿਹੜੇ ਹੈਗੇ ਨੇ ਮੁਲਜ਼ਮਾਂ ਵੱਲੋਂ ਫਾਇਰ ਕੀਤੇ ਗਏ ਤੇ ਦੋ ਰਾਉਂਡ ਸਾਡੀ ਪੁਲਿਸ ਪਾਰਟੀ ਵੱਲੋਂ ਫਾਇਰ ਕੀਤੇ ਗਏ, ਜਿਹਦੇ ਚੋਂ ਇੱਕ ਉਹਦੇ ਪੈਰ 'ਚ ਲੱਗਾ ਹੈਗਾ, ਜਿਹੜਾ ਮੇਨ ਇਹਦੇ 'ਚ ਹੈਗਾ ਕਰਨਵੀਰ ਸਿੰਘ ਕਨਵਾ, ਔਰ ਉਹ ਇਸ ਵੇਲੇ ਜਿਹੜਾ ਹੈਗਾ ਹਸਪਤਾਲ ਵਿੱਚ ਐਡਮਿਟ ਹੈਗਾ। ਰੂਪਨਗਰ ਪੁਲਿਸ ਨੂੰ ਕਾਫੀ ਵੱਡੀ ਸਫਲਤਾ ਹਾਸਿਲ ਹੋਈ ਹੈ ਜਦੋਂ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਕੁਝ ਬੰਦੇ ਹੈਗੇ ਨੇ ਜਿਹੜੇ ਕਿ ਸਾਡੇ ਇਲਾਕੇ ਦੇ ਵਸਨੀਕ ਚਮਕੌਰ ਸਾਹਿਬ ਦੇ ਏਰੀਆ ਵਿੱਚ ਰੋਲੂ ਮਾਜਰਾ ਪਿੰਡ ਹੈਗਾ, ਉੱਥੇ ਇੱਕ ਵਾਰਦਾਤ ਨੂੰ ਅੰਜਾਮ ਦੇਣਾ ਚਾਹੁੰਦੇ ਹੈਗੇ ਨੇ। ਰਣਜੀਤ ਸਿੰਘ ਜਿਹੜੇ ਕਿ ਇਟਲੀ ਦੇ ਰਹਿਣ ਵਾਲੇ ਹੈਗੇ, ਰੋਲੂ ਮਾਜਰਾ ਪਿੰਡ ਦੇ ਪਿੱਛੋਂ ਰਹਿਣ ਵਾਲੇ ਹੈਗੇ ਨੇ। ਇਹਨਾਂ ਨੂੰ ਮਾਰਨ ਦੀ ਨੀਅਤ ਨਾਲ, ਘਰ ਵਿੱਚ ਲੁੱਟ ਕਰਨ ਦੀ ਨੀਅਤ ਨਾਲ ਇਹ ਬੰਦੇ ਇੱਥੇ ਆਏ ਸੀਗੇ। ਇਹਨਾਂ ਦੇ ਕੋਲ ਵੈਪਨ ਵੀ ਸੀਗੇ, ਜਿਹਦੇ ਰਿਗਾਰਡਿੰਗ ਫਿਰ ਸਾਡੇ ਐਸਪੀਡੀ ਸਾਹਿਬ ਦੀ ਅਗਵਾਈ ਵਿੱਚ ਡੀਐਸਪੀ ਐਨਡੀਪੀਐਸ, ਡੀਐਸਪੀ ਇਨਵੈਸਟੀਗੇਸ਼ਨ ਦੀ ਅਗਵਾਈ ਹੇਠ ਦੋ ਟੀਮਾਂ ਵੱਖਰੀਆਂ ਵੱਖਰੀਆਂ ਜਿਹੜੀ ਸਪੈਸ਼ਲ ਬ੍ਰਾਂਚ ਦੀ ਤੇ ਸੀਆਈਏ ਦੀ ਬਣਾਈਆਂ ਗਈਆਂ ਸੀਗੀਆਂ, ਜਿਨ੍ਹਾਂ ਨੇ ਮੌਕੇ ਤੇ ਜਾ ਕਰਕੇ ਰੇਡ ਕੀਤੀ ਤੇ ਸਰੈਂਡਰ ਕਰਨ ਵਾਸਤੇ ਜਿਹੜਾ ਹੈਗਾ ਇਹ ਜਿਹੜੇ ਦੋਸ਼ੀ ਸੀਗੇ ਇਹਨਾਂ ਨੂੰ ਕਿਹਾ ਗਿਆ। ਦੋਸ਼ੀਆਂ ਨੇ ਸਰੈਂਡਰ ਕਰਨ ਦੀ ਬਜਾਏ ਉੱਥੇ ਫਾਇਰ ਕੀਤੇ, ਜਿਹਦੇ ਵਿੱਚ ਸਾਡੀ ਪੁਲਿਸ ਪਾਰਟੀ ਵੱਲੋਂ ਵੀ ਫਾਇਰ ਕੀਤੇ ਗਏ ਔਰ ਕ੍ਰਾਸ ਫਾਇਰਿੰਗ ਵਿੱਚ ਜਿਹੜਾ ਹੈਗਾ ਜਿਹੜਾ ਦੋਸ਼ੀ ਕਰਨਵੀਰ ਸਿੰਘ ਕਨਵਾ ਹੈਗਾ, ਉਹਨੂੰ ਇੱਕ ਗੋਲੀ ਜਿਹੜੀ ਹੈਗੀ ਲੱਤ 'ਚ ਲੱਗੀ ਹੈ, ਜੋ ਕਿ ਸਿਵਲ ਹਸਪਤਾਲ ਵਿੱਚ ਇਸ ਵੇਲੇ ਐਡਮਿਟ ਹੈਗਾ। ਔਰ ਇਹਦੇ ਵਿੱਚ ਜਿਹੜੀ ਸ਼ੁਰੂਆਤੀ ਤਫਤੀਸ਼ ਜਿਹੜੀ ਹੈਗੀ ਹੈ, ਉਹਦੇ ਵਿੱਚ ਆਪਾਂ ਪਹਿਲਾਂ ਜਿਹੜਾ 399, 402 ਪੁਰਾਣੀ ਧਾਰਾਵਾਂ ਹੁੰਦੀਆਂ ਸੀਗੀਆਂ, ਉਹਦੇ ਤਹਿਤ ਪਰਚਾ ਦਰਜ ਕੀਤਾ ਸੀਗਾ। ਬਾਅਦ ਵਿੱਚ ਅਟੈਂਪਟ ਟੂ ਮਰਡਰ ਦੇ ਚਾਰਜੇਸ ਲਗਾਏ ਗਏ। ਜਦੋਂ ਆਪਾਂ ਹੁਣ ਪ੍ਰੀਲਿਮਿਨਰੀ ਇਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਹੈਗੀ ਹੈ ਤੇ ਸਾਨੂੰ ਇਹ ਕਲੀਅਰ ਹੋਇਆ ਹੈਗਾ ਕਿ ਜਿਹੜਾ ਰਣਜੀਤ ਸਿੰਘ, ਜੋ ਕਿ ਇਟਲੀ ਦਾ ਰਹਿਣ ਵਾਲਾ ਹੈਗਾ, ਉਹਨੂੰ ਮਾਰਨ ਦਾ ਜਿਹੜਾ ਮੇਨ ਰੀਜ਼ਨ ਸੀਗਾ, ਉਹ ਇਹ ਸੀ ਕਿ ਇਹ ਉੱਥੇ ਪ੍ਰਬੰਧਕ ਕਮੇਟੀ ਦੇ, ਕਲਗੀਧਰ ਗੁਰਦੁਆਰਾ ਹੈਗਾ, ਉਹਦੇ ਪ੍ਰਬੰਧਕ ਕਮੇਟੀ ਦੇ ਮੈਨੇਜਰ ਹੈ ਔਰ ਪਿੱਛੇ ਕੁਝ ਖਾਲਿਸਤਾਨੀ ਗਤੀਵਿਧੀਆਂ ਕਰਨ ਵਾਲੇ ਬੰਦਿਆਂ ਦਾ ਇਹਨਾਂ ਨੇ ਅਪੋਜ਼ ਕੀਤਾ ਸੀਗਾ। ਔਰ ਉਹਦੇ ਕਰਕੇ ਇਟਲੀ ਦੇ ਜਿਹੜੇ ਦੋ ਬੰਦੇ ਹੈਗੇ ਨੇ, ਬਾਬਾ ਤੇ ਪਰਮ, ਉਹ ਉਹਨਾਂ ਨੇ ਅੱਗੇ ਕੋਈ ਦੋ ਬੰਦੇ ਜਿਹੜੇ ਕਿ ਗ੍ਰੀਸ ਤੇ ਉੱਥੇ ਦੁਬਈ ਦੇ ਰਹਿਣ ਵਾਲੇ ਹੈਗੇ ਨੇ, ਲੱਭੂ ਤੇ ਮਾਣਾ, ਇਹ ਪਿੱਛੋਂ ਹੁਸ਼ਿਆਰਪੁਰ ਗੜਸ਼ੰਕਰ ਦੇ ਹੀ ਰਹਿਣ ਵਾਲੇ ਹੈਗੇ ਨੇ ਔਰ ਧਮਾਈ ਪਿੰਡ ਦੇ, ਉਹ ਉੱਥੇ ਇਸ ਵੇਲੇ ਰਹਿ ਰਹੇ ਨੇ। ਔਰ ਇਹਨਾਂ ਨੂੰ ਅੱਗੇ ਟਾਰਗੇਟ ਕਿਲਿੰਗ ਦਾ ਜਿਹੜਾ ਹੈਗਾ ਇੱਕ ਕੰਟਰੈਕਟ ਦਿੱਤਾ ਸੀਗਾ, ਜਿਨ੍ਹਾਂ ਨੇ ਆਪਣੇ ਸਾਥੀ ਜਿਹੜਾ ਕਿ ਕਰਨਵੀਰ ਸਿੰਘ ਕਨਵਾ ਹੈਗਾ ਔਰ ਉਹਦੇ ਨਾਲ ਜਿਹੜੇ ਐਸੋਸੀਏਟਸ ਹੈਗੇ, ਉਹਨਾਂ ਨੂੰ ਕੰਟਰੈਕਟ ਦਿੱਤਾ ਕਿ ਜਾ ਕਰਕੇ ਮੌਕੇ ਤੇ ਉੱਥੇ ਪਿੰਡ ਵਿੱਚ ਰੈਕੀ ਕਰੋ ਔਰ ਇਹਨੂੰ ਮਾਰੋ, ਜਿਹਦੇ ਕਰਕੇ ਚਾਰ ਵੈਪਨ ਲੈ ਕਰਕੇ ਇੱਥੇ ਆਏ ਸੀਗੇ। ਔਰ ਸਾਡੀ ਪੁਲਿਸ ਪਾਰਟੀ ਨੇ ਕਾਫੀ ਮੁਸਤੈਦੀ ਦੇ ਨਾਲ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈਗਾ। ਇਹਨਾਂ ਦੇ ਕੋਲੋਂ ਚਾਰੋਂ ਵੈਪਨ, ਜਿੰਦਾ ਰੌਂਦ, ਮੈਗਜ਼ੀਨ ਜਿਹੜੀ ਹੈਗੀ ਉਹ ਬਰਾਮਦ ਕੀਤੀ ਹੈਗੀ ਹੈ। ਔਰ ਚੂੰਕਿ ਇਹਦੇ ਵਿੱਚ ਖਾਲਿਸਤਾਨੀ ਗਤੀਵਿਧੀਆਂ ਦਾ ਤੇ ਟਾਰਗੇਟ ਕਿਲਿੰਗ ਦਾ ਜਿਹੜਾ ਕੇਸ ਸਾਹਮਣੇ ਆਇਆ, ਇਸ ਕਰਕੇ ਇਹਦੇ ਵਿੱਚ ਯੂਆਪਾ, ਜਿਹੜਾ ਅਨਲੌਫੁਲ ਐਕਟੀਵਿਟੀਜ਼ ਪ੍ਰੀਵੈਂਸ਼ਨ ਐਕਟ ਹੈਗਾ, ਉਹਦਾ ਵੀ ਵਾਧਾ ਕੀਤਾ ਗਿਆ ਹੈਗਾ। ਔਰ ਜਿਹੜੀ ਤਫਤੀਸ਼ ਹੈਗੀ ਉਹ ਅੱਗੇ ਕੀਤੀ ਜਾ ਰਹੀ ਕਿ ਜਿਹੜੇ ਬੰਦੇ ਹੈਗੇ ਨੇ ਪਰਮ ਤੇ ਬਾਬਾ, ਇਹ ਕੌਣ ਹੈਗੇ ਔਰ ਜਿਹੜੇ ਬੰਦੇ ਲਵਪ੍ਰੀਤ ਤੇ ਮਾਣਾ ਹੈਗੇ, ਜਿਹੜੇ ਕਿ ਆਈਡੈਂਟੀਫਾਈ ਹੋਏ ਨੇ, ਉਹਨਾਂ ਨੂੰ ਵਾਪਸ ਲਿਆਉਣ ਵਾਸਤੇ ਜਿਹੜੀ ਹੈਗੀ ਪ੍ਰੋਸੀਡਿੰਗ ਜਿਹੜੀ ਆਪਾਂ ਸਟਾਰਟ ਕਰਨ ਲੱਗੇ ਹਾਂ।
ਸਰ, ਇਹਨਾਂ ਦੇ ਕੋਈ
ਹੋਰ ਜਾਓ, ਜਾਓ, ਜਾਓ। ਉਹ ਨਹੀਂ ਆਇਆ ਮੇਰੇ ਕੋਲ।
ਬਸ ਇੱਥੇ ਹੀ ਕਰ ਲਓ, ਨੇੜੇ ਨੂੜੇ ਕਿਆ ਜਾਣਾ। ਭਾਈ, ਖੜਾ ਕੇ ਕਰ ਲਓ ਇੱਕ, ਕੋਈ ਨਹੀਂ, ਕੋਈ ਨੀ, ਜਾਂਦੇ ਆ।